ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਟੀ ਦਿੱਤੀ ਚੱਕ, ਲੋਡਰ ਕਰਤਾ ਅੱਜ ਬੰਦ, ਮਿੱਟੀ ਇਹ ਚੋਂ ਚੱਕਤੀ ਸੀ ਤੇ ਹੁਣ ਟੋਹੇ ਟਾਹੇ ਭਰੇ ਸੀ ਅੱਜ ਕਰਾਹੇ ਨਾਲ, ਤੇ ਚਲਾਉਣ ਲੱਗਿਆ ਅੱਜ ਕੰਪਿਊਟਰ। ਕੰਪਿਊਟਰ ਵਾਲਾ ਹਜੇ ਆਇਆ ਨਹੀਂ, ਆਊਗਾ ਸਾਢੇ ਕੁ ਚਾਰ ਵਜੇ। ਤੇ ਅੱਜ ਆਪਣੇ ਕੋਲੇ ਇੱਕ tractor ਹੋਰ ਨਵਾਂ ਬਦਲਿਆ, ਅੱਜ ਆਪਾਂ ਇੱਕ ਜੌਂਡੀਅਰ ਲੈ ਕੇ ਆਏ ਕਰਾਹੇ ਵਾਸਤੇ, ਤੇ ਬਾਕੀ ਤਾਂ ਆਪਣੇ ਉਹੀ ਹੈ। ਇੰਟਰਨੈਸ਼ਨਲ ਤਾਂ ਆਪਾਂ ਮੁੜ ਕੇ ਉਦੋਂ ਮੁੜ ਕੇ ਲਿਆਏ ਨਹੀਂ, ਇੰਟਰਨੈਸ਼ਨਲ ਨੇ ਤਾਂ ਬਹੁਤ ਪੰਗੇ ਪਾਏ ਸੀ ਉਦੋਂ ਇੱਕ ਦਿਨ 'ਚ ਹੀ। ਤੇ ਅੱਜ ਆਪਾਂ ਜੌਂਡੀਅਰ ਲੈ ਕੇ ਆਏ ਸੀਗੇ ਕਰਾਹੇ ਵਾਸਤੇ ਸਪੈਸ਼ਲ। ਆਸ਼ੇ ਨੂੰ ਅੱਜ ਆਪਾਂ ਪੂਰੀ ਰੈਸਟ ਦਵਾਈ ਜਾਂਦੇ ਹਾਂ, ਰੈਸਟ ਤੇ ਲਾ ਰੱਖਿਆ ਅੱਜ ਆਪਾਂ ਆਸ਼ੇ ਨੂੰ। ਮਿੱਟੀ ਵਿਚਾਰੇ ਨੇ ਬਹੁਤ ਚੱਕੀ ਹੈ। ਇੱਧਰ ਚਾਹ ਬਣੀ ਜਾਂਦੀ ਹੈ, ਰੋਟੀ ਖਾਈ ਜਾਂਦੇ ਹੈ। ਕਿਉਂ ਤੇਰੀ ਕਾਹਤੋਂ ਨਾ ਬਣਾਵਾਂ? ਹਾਂਜੀ ਦੋਸਤੋ, ਹੁਣ ਆਪਾਂ ਕੰਮ ਸਾਰਾ ਕਰਤਾ ਸੀ ਨੱਕੀ ਤਿੰਨੇ ਟਾ- ਹੁਣ ਆਪਾਂ ਜਾਂਦੇ ਸੀ ਘਰ ਨੂੰ। ਤੇ ਹੁਣ ਸੋਚਿਆ ਸੀਗਾ ਮੈਂ ਵੀ ਇੱਕ ਦਿਨ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਛੱਤੀ ਸੌ ਦੇ ਬ੍ਰੇਕ ਚੈੱਕ ਕਰਕੇ ਦਿਖਾਵਾਂਗੇ। ਬਿਲਕੁਲ ਇਹਦੇ ਨਾਲ ਦੇ ਬ੍ਰੇਕ ਹੈ, ਸਾਗੀ ਡਰਮ ਹੈ, ਕੋਈ ਆਪਾਂ ਛੇੜਛਾੜ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾਗਾ। ਤੇ ਅੱਜ ਆਪਾਂ ਤੁਹਾਨੂੰ ਲੱਗਦਿਆਂ ਦੀ, ਹੁਣ ਖੇਤ 'ਚ ਹੈਗੇ ਆ ਤੇ ਬੰਦੇ ਵੀ ਮੇਰੇ ਨਾਲ ਹੈਗੇ ਆ, ਲੱਗਦਿਆਂ ਦੀ ਵੀਡੀਓ ਤੁਹਾਨੂੰ ਆਪਾਂ ਦਿਖਾ ਦਾਂਗੇ। ਹਨੇਰਾ ਵੀ ਹੋਈ ਜਾਂਦਾ।